ਜੀ, ਸਭ ਤੋਂ ਪਹਿਲਾਂ ਤੁਹਾਡਾ ਸਭ ਦਾ ਇੱਥੇ ਆਉਣ ਤੇ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਹਮੇਸ਼ਾ ਹੀ ਸਾਡੇ ਨਾਲ ਤੁਸੀਂ ਹਮੇਸ਼ਾ ਹੀ ਸਾਡੇ ਨਾਲ ਇੱਕ ਪਰਿਵਾਰ ਵਾਂਗੂ ਰਹੇ ਹੋ। ਅਸੀਂ ਸਭ ਸਾਰੇ ਹੀ ਤੁਹਾਡੇ ਬਹੁਤ ਧੰਨਵਾਦੀ ਹਾਂ। ਕੁਝ ਗੱਲਾਂ ਪ੍ਰਧਾਨ ਜੀ ਨੇ, ਸੁਸ਼ੀਲ ਜੀ ਨੇ ਦੱਸੀਆਂ, ਕੁਝ ਰਹਿ ਗਈਆਂ। ਬਿਹਾਈਂਡ ਦਾ ਕਰਟਨ ਜਿਹੜਾ ਸਭ ਤੋਂ ਵੱਡਾ ਰੋਲ ਹੁੰਦਾ ਹੈ, ਉਹ ਰਾਜਕੁਮਾਰ ਚਾਰਲੀ ਜੀ ਦਾ, ਸਾਡੇ ਵੱਡੇ ਭਾਈ ਸਾਹਿਬ ਹੈ। ਜਿੰਨੀ ਤੁਸੀਂ ਸਟੇਜ ਦੀ ਸੱਜਾ ਦੇਖ ਰਹੇ ਹੋ, ਜਿੰਨੀ ਤੁਸੀਂ ਗਰਾਊਂਡ ਦੇ ਵਿੱਚ ਦੇਖੋਗੇ, ਉਹ ਸਾਰਾ ਉਹਨਾਂ ਦਾ ਦਿਮਾਗ ਹੈ। ਨਾਲ ਮਿਊਜ਼ਿਕ ਤੇ ਸਾਡੇ ਪੁਨੀਤ ਸ਼ਰਮਾ ਜੀ, ਪਿੰਦਾ ਜੀ, ਗਿਆਨ ਜੀ ਇਹ ਨਿਭਾਉਣਗੇ। ਆਪਣੇ ਹਰੀਸ਼ ਬੱਤਰਾ ਜੀ ਸਾਰਾ ਜਿਹੜਾ ਇਹਨਾਂ ਦਾ ਡਾਇਰੈਕਸ਼ਨ ਦੇ ਵਿੱਚ ਸੁਸ਼ੀਲ ਜੀ ਨਾਲ ਸਹਿਯੋਗ ਕਰ ਰਹੇ ਹੈ। ਲੇਡੀ ਸਿੰਗਰ ਜਿੰਨੇ ਵੀ ਅਸੀਂ ਕੋਸ਼ਿਸ਼ ਕਰ ਰਹੇ ਆ, ਉਹ ਸ਼ਿਵਾਂਗੀ ਸ਼ਰਮਾ, ਉਹ ਭਾਰਦਵਾਜ ਉਹ ਕਰਨਗੇ ਆਪਣਾ ਬੈਕਗਰਾਉਂਡ ਤੇ। ਜਿਹੜੀ ਤੁਸੀਂ ਕਲਾਕਾਰਾਂ ਦੀ ਗੱਲ ਪੁੱਛੀ ਸੀ, ਕਲਾਕਾਰ ਸਾਡੇ ਨਾਲ ਸਭ ਤੋਂ ਵੱਡੀ ਗੱਲ ਕੀ ਹੈ, ਅਸੀਂ ਆਪਦੇ ਪਰਿਵਾਰਾਂ ਨੂੰ ਜੋੜਿਆ। ਸ਼ੁੱਧਤਾ ਕਿਵੇਂ ਸਬੂਤ ਆਊਗਾ? ਜਦੋਂ ਤੁਸੀਂ ਆਪਦੇ ਪਰਿਵਾਰਾਂ ਨੂੰ ਨਾਲ ਲਿਆਂਦੇ ਹੋ। ਤੁਸੀਂ ਆਪਦੇ ਪਰਿਵਾਰਾਂ ਨੂੰ ਉੱਥੇ ਬਿਠਾ ਸਕਦੇ ਹੋ ਜਿੱਥੇ ਦਾ ਮਾਹੌਲ ਤੁਹਾਨੂੰ ਸਾਫ਼ ਸੁਥਰਾ ਲੱਗੇ। ਸਾਡਾ ਇਹੀ ਟਾਰਗੇਟ ਹੈ ਵੀ ਅਸੀਂ ramleela ਨੂੰ ramleela ਵਾਂਗੂ ਕਰੀਏ। ਅਸੀਂ ਮੰਚਨ ਨਹੀਂ ਕਰਦੇ, ਅਸੀਂ ram ਜੀ ਦਾ ਗੁਣਗਾਨ ਕਰਦੇ ਹਾਂ, ਲੀਲਾ ਦਾ ਗੁਣਗਾਨ ਕਰਦੇ ਹਾਂ। ਸਾਡਾ ਹਮੇਸ਼ਾ ਹੀ ਲੋਕਾਂ ਨੂੰ ਇਹੀ ਅਪੀਲ ਹੁੰਦੀ ਹੈ ਵੀ ਬੱਚਿਆਂ ਨੂੰ ਲੈ ਕੇ ਆਓ ਤਾਂ ਕਿ ਧਰਮ ਨਾਲ ਜੋੜੋ। ਸਾਡਾ ਕੋਈ ਮਕਸਦ ਮੰਚਨ ਕਰਨ ਦਾ ਨਹੀਂ ਹੈ, ਸਾਡਾ ਮਕਸਦ ਹੈ ਲੋਕ ਬੱਚਿਆਂ ਨੂੰ ਧਰਮ ਨਾਲ ਜੋੜਨ ਦਾ। ਜੈ ਸ਼੍ਰੀ ram ਜੀ।
ਸਭ ਦਾ ਬਹੁਤ ਬਹੁਤ ਧੰਨਵਾਦ। ਸਭ ਨੂੰ ਜੈ ਸ਼੍ਰੀ ram. ਜੈ ਸ਼੍ਰੀ ram. ਮੈਂ ਹਰੀਸ਼ ਬੱਤਰਾ, ਸਹਿ ਡਾਇਰੈਕਟਰ, ਯੂਨਾਈਟਿਡ ਥਿਏਟਰ ਪ੍ਰਬੰਧਕ ਕਮੇਟੀ, ਜੋ ਕਿ ਅਸੀਂ ਦੋ ਹਜ਼ਾਰ ਪੰਦਰਾਂ ਤੋਂ ਜੋ ਬੀੜਾ ਚੱਕਿਆ ਹੈ ਸ਼੍ਰੀ ramleela ਦਾ, ਉਹ ਅਸੀਂ ਨਿਰਵਿਘਨ ਰੂਪ ਕਰਦੇ ਆ ਰਹੇ ਹਾਂ। ਸਾਡੇ ਪ੍ਰਧਾਨ ਮਨੋਜ ਜਿੰਦਲ ਜੀ, ਮੋਹਿਤ ਜਿੰਦਲ ਜੀ, ਰਾਜ ਕਮਲ ਪੋਪਾ ਜੀ, ਹਰਗੋਪਾਲ ਚਾਰਲੀ ਜੀ, ਇਹਨਾਂ ਦਾ ਸਹਿਯੋਗ ਸਾਨੂੰ ਤਨ ਮਨ ਧਨ ਤੋਂ ਸਦਾ ਹੀ ਰਹਿੰਦਾ ਹੈ ਤੇ ਸਦਾ ਹੀ ਰਹੂਗਾ। ਤੇ ਮੈਂ ਇੱਕ ਮੇਰੇ ਛੋ- ਜਿੰਨੇ ਵੀ ਵੀਰ ਮੇਰੇ ਪ੍ਰੈਸ ਵਾਲੇ ਹੈਗੇ, ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਹੁੰਦਾ ਇੱਕ ਸਾਡੇ ਨਾਲ ਕੋਆਪਰੇਟ ਕਰਕੇ ਚੱਲਣ ਦਾ, ਕਿਉਂਕਿ ਜੋ ਵੀ ਤੁਸੀਂ ਮਤਲਬ ਕਿ ਜਨ ਜਨ ਤੱਕ ਜਿਹੜੀ ਸਾਡੀ ramleela ਹੈ ਯੂਨਾਈਟਡ ਥਿਏਟਰ ਪ੍ਰਬੰਧਕ ਕਮੇਟੀ ਦੀ, ਇਹਨੂੰ ਤੁਸੀਂ ਜਨ ਜਨ ਤੱਕ ਲੈ ਕੇ ਜਾਂਦੇ ਹੋ। ਹੁਣ ਤੁਸੀਂ ਦਿਖਾਓਗੇ, ਇਹ ਚੈਨਲਾਂ ਤੇ ਚੱਲੂਗਾ, ਲੋਕਾਂ ਨੂੰ ਪਤਾ ਲੱਗੂਗਾ। ਅਸੀਂ ਵੀ ਆਪਣਾ ਪੂਰਾ ਸਹਿਯੋਗ ਕਰਦੇ ਹਾਂ ਵੀ ਲੋਕਾਂ ਤੱਕ ਜਾਵੇ, ਪਰ ਜਿਹੜਾ ਸੁਨੇਹਾ ਸ਼੍ਰੀ- ramleela ਦਾ ਤੁਸੀਂ ਪਹੁੰਚਾ ਸਕਦੇ ਹੋ, ਉਹ ਸ਼ਾਇਦ ਸਾਡੇ ਕੋਲੋਂ ਨਹੀਂ ਪਹੁੰਚਦਾ। ਅਸੀਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਨਾਈਟਾਂ ਦੇ ਵਿੱਚ ਵੀ ਸਾਡਾ ਬਹੁਤ ਸਹਿਯੋਗ ਕਰਦੇ ਹੋ ਤੇ ਉਮੀਦ ਹੈ ਕਿ ਤੁਸੀਂ ਇਸੇ ਤਰ੍ਹਾਂ ਹੀ ਸਾਡਾ ਸਹਿਯੋਗ ਕਰਦੇ ਰਹੋਗੇ। ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਬਾਰਾਂ ਤਰੀਕ ਤੋਂ ਸਾਡੀ ramleela ਸ਼ੁਰੂ ਹੋ ਰਹੀ ਹੈ ਤੇ ਪਲੀਜ਼ ਤੁਸੀਂ ਆਪਣੇ ਬੱਚਿਆਂ ਨਾਲ ਹੁੰਮ ਹੁਮਾ ਕੇ ਇੱਥੇ ਪਹੁੰਚੋ। ਬਹੁਤ ਹੀ ਵਧੀਆ ਅਰੇਂਜਮੈਂਟ ਹੈ। ਕੋਈ ਕਿਸੇ ਨੂੰ ਅਸੀਂ ਥੱਲੇ ਨਹੀਂ ਬਿਠਾਉਂਦੇ, ਬਕਾਇਦਾ ਕੁਰਸੀਆਂ ਦਿੰਨੇ ਆ, ਬਕਾਇਦਾ ਉਹਨਾਂ ਤੱਕ ਜੋ ਵੀ ਸਾਡਾ ਪ੍ਰਸ਼ਾਦ, ਪਬਲਿਕ ਦਾ ਬਹੁਤ ਅਪਾਰ ਕਿਰਪਾ ਹੈ। ਸਾਡੇ ਕੋਲੇ ਰੁਪਏ ਪੈਸੇ ਦੀ ਜਾਂ ਪ੍ਰਸ਼ਾਦ ਦੀ ਜਾਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਖਾ- ਇੱਥੋਂ ਤੱਕ ਕਿ ਬਕਾਇਦਾ ਦੋ ਤਿੰਨ ਸੌ ਬੰਦਾ ਸਾਡੇ ਕੋਲੇ ਡੇਲੀ ਖਾਣਾ ਖਾ ਕੇ ਜਾਂਦਾ, ਸਭ ਦੇ ਵਾਸਤੇ ਬਣਦਾ ਹੈ। ਸਾਡੇ ਪ੍ਰੈਸ ਵਾਲੇ ਵੀਰ ਵੀ ਆਉਂਦੇ ਆ, ਉਹਨਾਂ ਨੂੰ ਵੀ ਅਸੀਂ ਬਿਨਾਂ ਖਾਣਾ ਖਵਾਏ ਅਸੀਂ ਕਿਸੇ ਨੂੰ ਨਹੀਂ ਭੇਜਦੇ। ਪ੍ਰਸ਼ਾਦ ਸੀਤਾ ਸਵੰਬਰ ਹੋ ਗਿਆ, Hanuman ਜੀ ਜਿਸ ਦਿਨ ਬਾਗ ਉਹ ਕਰਦੇ ਆ ਬਾ, ਤੇ ਬਹੁਤ ਇੰਨਾ ਪਬਲਿਕ ਵੱਲੋਂ ਹੀ ਸਾਨੂੰ ਇੰਨਾ ਕੁ ਪ੍ਰਸ਼ਾਦ ਆਉਂਦਾ ਨਾ, ਬੰਦੇ ਝੋਲੀਆਂ ਭਰ ਭਰ ਕੇ, ਸਾਡੇ ਜਿੰਨੇ ਵੀ ਸਾਡੇ ਆਉਂਦੇ ਹੈਗੇ ਆ ramleela ਦੇਖਣ, ਝੋਲੀਆਂ ਭਰ ਭਰ ਕੇ ਲੈ ਕੇ ਜਾਂਦੇ ਆ। ਸਾਨੂੰ ਇਸ ਚੀਜ਼ ਕਹਿਣ ਦੀ ਮਤਲਬ ਕਿ ਲੋੜ ਨਹੀਂ ਪੈਂਦੀ, ਪਬਲਿਕ ਖੁਦ ਦਿੰਦੀ ਹੈ ਇੱਥੇ ਆ ਕੇ। ਤੇ ਮੈਂ ਸਾਰੀ ਜਨਤਾ ਜਨਾਰਦਨ ਨੂੰ ਬੇਨਤੀ ਕਰੂੰਗਾ ਕਿ ਠੀਕ ਨੌਂ ਵਜੇ ਤੋਂ ਲੈ ਕੇ ਅਸੀਂ ਗਿਆਰਾਂ, ਸਾਢੇ ਗਿਆਰਾਂ ਵਜੇ ਤੱਕ, ਜਿੰਨੀ ਜਲਦੀ ਤੁਸੀਂ ਆ ਜਾਓਗੇ, ਅਸੀਂ ਉਨੀ ਜਲਦੀ ਹੀ ramleela ਮਤਲਬ ਸਮਾਪਤੀ ਕਰ ਦਾਂਗੇ ਡੇਲੀ ਜਿਹੜੀ ਅਸੀਂ ਕਰਨੀ ਹੈਗੀ ਹੈ। ਤੇ ਮੈਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਨਿਵੇਦਨ ਕਰੂੰਗਾ ਕਿ ਬਾਰਾਂ ਤਰੀਕ ਤੋਂ ਸ਼ੁਰੂ ਹੋਣ ਜਾ ਰਹੀ ਸ਼੍ਰੀ ramleela 'ਚ ਆਪ ਆਓ, ਆਪਣੇ ਬੱਚਿਆਂ ਨੂੰ ਲੈ ਕੇ ਆਓ ਤੇ ਉਹਨਾਂ ਨੂੰ ਆਪਾਂ ਦਿਖਾਈਏ ਕਿ ਜੋ ਪ੍ਰਭੂ ਸ਼੍ਰੀ ਰਾਮ ਜੀ ਨੇ ਆਦਰਸ਼ ਆਪਾਂ ਨੂੰ ਦਿੱਤੇ ਹੈ, ਜ਼ਿਆਦਾ ਤਾਂ ਨਹੀਂ ਹੋ ਸਕਦਾ ਉਹਨਾਂ ਦੇ ਕੋਈ ਇੱਕ ਪਰਸੈਂਟ ਜਾਂ ਦੋ ਪਰਸੈਂਟ ਆਪਾਂ ਉਹਨਾਂ ਦੇ ਦਰ- ਆਦਰਸ਼ਾਂ ਤੇ ਜੇ ਚੱਲ ਪਈਏ ਤਾਂ ਆਪਾਂ ਆਪਣੇ ਆਪ ਨੂੰ ਬਹੁਤ ਸਫਲ ਮਹਿਸੂਸ ਕਰਾਂਗੇ। ਤੇ ਮੈਂ ਇੰਨਾ ਕਹਿੰਦਾ ਹੋਇਆ ਇੱਕ ਵਾਰ ਫਿਰ ਮੇਰੇ ਪ੍ਰੈਸ ਦੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਜਿੰਨੇ ਕਦਮ ਵੀ ਚੱਲ ਕੇ ਆਏ ਹੋ, ਉਹ ਸਾਡੇ ਸਿਰ ਮੱਥੇ ਤੇ ਹੈ। ਅਸੀਂ ਯੂਨਾਈਟਡ ਥਿਏਟਰ ਵੱਲੋਂ, ਪ੍ਰਧਾਨ ਜੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।